ਸਾਬਕਾ ਮੁੱਖ ਮੰਤਰੀ ਤੇ ਕਾਂਗਰਸ ਦੇ ਉਮੀਦਵਾਰ ਚਰਨਜੀਤ ਚੰਨੀ ਚੋਣ ਪ੍ਰਚਾਰ ਦੇ ਲਈ ਜਲੰਧਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਾ ਰਹੇ ਨੇ। ਇੱਕ ਪਾਸੇ ਜਿੱਥੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਭਰਪੂਰ ਸਮਰਥਨ ਦਿੱਤਾ ਜਾ ਰਿਹਾ, ਦੂਜੇ ਪਾਸੇ ਮੀਡੀਆ ਦੇ ਸਵਾਲਾਂ ਤੋਂ ਚੰਨੀ ਬਚਦੇ ਹੋਏ ਵੀ ਨਜ਼ਰ ਆਏ ਨੇ। ਬੀਤੇ ਦਿਨੀ ਚਰਨਜੀਤ ਸਿੰਘ ਚੰਨੀ ਦੀ ਤਾਸ਼ ਖੇਡਦਿਆਂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਚਰਨਜੀਤ ਚੰਨੀ ਨੇ ਕਿਹਾ ਕਿ ਉਹ ਇੱਦਾਂ ਦੀ ਗੰਦੀ ਹਰਕਤ ਨਹੀਂ ਕਰਦੇ, ਬਲਕਿ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਉਹ ਕਿਸੇ ਵੀ ਗੱਲ ਦਾ ਕੋਈ ਵੀ ਜਵਾਬ ਨਹੀਂ ਦੇਣਗੇ। ਸੁਸ਼ੀਲ ਕੁਮਾਰ ਰਿੰਕੂ ਨੇ ਚਰਨਜੀਤ ਸਿੰਘ ਚੰਨੀ ਦੀ ਤਾਸ਼ ਖੇਡਣ ਵਾਲੀ ਵੀਡੀਓ ਤੇ ਕਿਹਾ ਸੀ ਕਿ ਚੰਨੀ ਲੋਕਾਂ ਨੂੰ ਜੂਆ ਖੇਡਣਾ ਸਿਖਾ ਰਹੇ ਨੇ, ਜਿਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਜਲੰਧਰ ਦੇ ਵਿੱਚ ਜਿੰਨਾ ਕਾਰੋਬਾਰ ਜੂਏ ਦਾ ਤੇ ਦੜੇ ਸੱਟੇ ਦਾ, ਇਹ ਜ਼ਿਆਦਾ ਦੇਰ ਨਹੀਂ ਚੱਲੇਗਾ। ਚੰਨੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਸੁਸ਼ੀਲ ਕੁਮਾਰ ਰਿੰਕੂ ਸੀ ਤਾਂ ਉਦੋਂ ਵੀ ਇਹ ਕੰਮ ਚੱਲਦਾ ਸੀ, ਤਾਂ ਹੁਣ ਬੀਜੇਪੀ ਦੇ ਵਿੱਚ ਚਲਾ ਗਿਆ। ਉਸਨੇ ਕਿਹਾ ਕਿ ਸਾਰੇ ਗਲਤ ਕਾਰੋਬਾਰ ਚੱਲ ਰਹੇ ਨੇ। ਚੰਨੀ ਦਾ ਕਹਿਣਾ ਹੈ ਕਿ ਉਹਨਾਂ ਲੋਕਾਂ ਨੂੰ ਨਸੀਹਤ ਦੇਣਾ ਚਾਹੁੰਦੇ ਨੇ ਕਿ ਇਹ ਕਾਰੋਬਾਰ ਬੰਦ ਕਰ ਦੇਣ, ਕਿਉਂਕਿ ਜਦੋਂ ਜਲੰਧਰ ਦੇ ਵਿੱਚ ਐਮਪੀ ਬਣ ਕੇ ਆ ਜਾਣਗੇ ਤਾਂ ਉਹਨਾਂ ਦੇ ਵੱਲੋਂ ਕੋਈ ਵੀ ਕੰਮ ਨਹੀਂ ਹੋਣ ਦਿੱਤਾ ਜਾਵੇਗਾ। ਬਿਊਰੋ ਰਿਪੋਰਟ, ਏਅਰ ਟੀਵੀ ਅਤੇ Punjab Haryana live.
ਪਰ ਹੁੰਗਾਰਾ ਮਿਲਦਾ ਪਿਆ, ਕੀ ਕਹਿਣਾ ਸਰ?
ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਸਮਾਜ ਇਕਮੁੱਠ ਹੋ ਕੇ ਮਦਦ ਕਰ ਰਹੇ। ਵਾਲਮੀਕ ਭਗਵਾਨ ਵਾਲਮੀਕੀ ਦਾ ਜਿਹੜਾ ਸਮਾਜ ਹੈ, ਜਿਹਦੇ ਵਿੱਚ ਅਸੀਂ ਅਨੁਯਾਈ ਹਾਂ, ਜਿਹਦੇ ਜਿਨ੍ਹਾਂ ਨੂੰ ਅਸੀਂ ਮੰਨਣ ਵਾਲੇ ਆ, ਉਹਨਾਂ ਵੱਲੋਂ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਹਮੇਸ਼ਾ ਹੀ ਹਰ ਰੋਜ਼ ਇਕੱਠ ਕਰ ਕਰਕੇ ਸਮਰਥਨ ਦਿੱਤਾ ਜਾ ਰਿਹਾ। ਤੇ ਇੱਕ ਤਰਫਾ ਜਿਹੜੇ ਸਮਾਜ ਹੈ, ਚਾਹੇ ਉਹ ਭਗਵਾਨ ਵਾਲਮੀਕੀ ਦਾ ਸਮਾਜ ਹੈ, ਚਾਹੇ ਗੁਰੂ ਰਵਿਦਾਸ ਜੀ ਦਾ ਸਮਾਜ ਹੈ, ਚਾਹੇ ਉਹ ਵਿਸ਼ਵਕਰਮਾ ਨੂੰ ਮੰਨਣ ਵਾਲੇ ਹੈ, ਚਾਹੇ ਭਗਵਾਨ ਰਾਮ ਨੂੰ ਮੰਨਣ ਵਾਲੇ, ਸਾਰੇ ਇੱਕ ਤਰਫਾ ਹੋ ਕੇ ਮਦਦ ਕਰ ਰਹੇ।
ਸਰ, ਰਾਜਾ ਵੜਿੰਗ ਦੀ ਵਾਈਫ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀਗੀ ਗੁਰੂਆਂ ਦੇ ਉੱਤੇ, ਜਿਹੜਾ ਕਿ ਇੱਕ ਬਿਆਨ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਹੈ। ਕੀ ਕਹਿਣਾ ਉਹਨੂੰ, ਕਿੱਦਾਂ ਦੇਖਦੇ ਪਏ ਹੋ?
ਜਦੋਂ ਮਾਫੀ ਉਹ ਮੰਗ ਲਈ, ਫਿਰ ਬਾਕੀ ਕੋਈ ਗੱਲ ਰਹਿ ਨਹੀਂ ਜਾਂਦੀ।
ਚੰਨੀ ਸਾਹਿਬ, ਤਾਸ਼ ਖੇਡਣ ਵਾਲੀ ਵੀਡੀਓ 'ਚ ਬਹੁਤ ਟਿੱਪਣੀ ਹੋ ਰਹੀ ਹੈ, ਟਿੰਕੂ ਜੀ ਵੀ ਕਹਿ ਰਹੇ ਸੀਗੇ।
ਲੇਕਿਨ ਕਿਤੇ ਪਵਨ ਕੁਮਾਰ ਟੀਨੂ ਦਾ ਉਸ ਦੇ ਵਿੱਚ ਕਹਿਣਾ ਹੈ ਕਿ ਵਿਹਲੇ ਬਹਿ ਕੇ ਇਹਨਾਂ ਨੇ ਬਾਅਦ ਚੋਂ ਹਰਨ ਤੋਂ ਬਾਅਦ ਇਹੀ ਕੰਮ ਕਰਨੇ ਨੇ।
ਉਹ ਮੈਂ ਇੱਦਾਂ ਦੀਆਂ ਗੰਦੀਆਂ ਜਿਹੜੇ ਹਰਕਤਾਂ ਇਹ ਕਰਦੇ ਆ, ਸਾਡੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ, ਸਾਡੇ ਪਰਿਵਾਰ ਦੀਆਂ ਫੋਟੋਆਂ ਗਲਤ ਜਾਰੀ ਕਰਦੇ, ਮੈਂ ਇਹਨਾਂ ਦਾ ਜਵਾਬ ਨਹੀਂ ਦਿੰਦਾ।
ਸੁਸ਼ੀਲ ਕੁਮਾਰ ਰਿੰਕੂ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹ ਜੂਆ ਖੇਲਣਾ ਸਿਖਾ ਰਹੇ ਨੇ।
ਜੂਏ ਦੇ ਇੱਥੇ ਜਿੰਨਾ ਕਾਰੋਬਾਰ ਹੈ, ਇੱਥੇ ਜਿੰਨਾ ਦੜੇ ਸੱਟੇ ਦਾ ਕਾਰੋਬਾਰ ਹੈ, ਇਹ ਇੱਥੇ ਆਮ ਆਦਮੀ ਪਾਰਟੀ 'ਚ ਸੀਗੇ ਜਿਹੜੇ ਪਹਿਲਾਂ, ਅੱਜ ਕੋਈ ਬੀਜੇਪੀ ਚਲੇ ਗਿਆ, ਇਹ ਚਲਾਉਂਦੇ ਰਹੇ ਆ ਤੇ ਅੱਜ ਵੀ ਇਹੀ ਚਲਾ ਰਹੇ ਆ। ਲੇਕਿਨ ਆਉਣ ਵਾਲੇ ਦਿਨਾਂ 'ਚ ਮੈਂ ਇਹਨਾਂ ਨੂੰ ਕਹਿਣਾ, ਜਿਹੜੇ ਦੜਾ ਸੱਟਾ ਚਲਾਉਂਦੇ, ਜਿਹੜੇ ਜੂਆ ਚਲਾਉਂਦੇ, ਜਿਹੜੇ ਨਸ਼ਾ ਵੇਚਦੇ, ਕਿ ਹੁਣੇ ਕੋਸ਼ਿਸ਼ ਕਰ ਲਓ ਮੈਨੂੰ ਹਰਾਉਣ ਦੀ, ਬਾਅਦ ਵਿੱਚ ਮੈਂ ਇਹ ਗਲਤ ਕੰਮ ਚੱਲਣ ਨਹੀਂ ਦੇਣੇ।
ਚੰਨੀ ਸਾਹਿਬ, ਇੱਕ
Thank you.
ਧੰਨਵਾਦ।
ਪੋਸਟਰ ਵਾਇਰਲ ਹੋ ਰਿਹਾ, ਉਹਦੇ ਬਾਰੇ।